ਮਾਝ ਮਹੱਲਾ ਪੰਜਵਾਂ। ਕੌਣ ਸੋ ਮੁਕਤਾ, ਕੌਣ ਸੋ ਜੁਗਤਾ। ਪੰਜਵੀਂ ਪਾਤਸ਼ਾਹ ਚਰਨਾਂ ਦੇ ਵਿੱਚ ਬੜੀ ਸੰਗਤ ਨੇ ਸਜ ਕੇ ਮਹਾਰਾਜ ਨੇ ਹੁਕਮ ਕੀਤਾ ਵੀ ਤੁਸੀਂ ਮਨ ਦਾ ਕੋਈ ਸੰਕਲਪ ਜ਼ਾਹਰ ਕਰਨਾ ਕਰੋ। ਤੇ ਵਿੱਚੋਂ ਫਿਰ 24 ਸਵਾਲ ਕੀਤੇ ਸੰਗਤਾਂ ਨੇ, ਤੇ ਮਹਾਰਾਜ ਫਿਰ ਬਾਰੀ ਬਾਰੀ ਸਾਰੇ ਸੰਗਤਾਂ ਦੇ ਪ੍ਰਸ਼ਨਾਂ ਦਾ ਉੱਤਰ ਦੇ ਰਹੇ ਨੇ। ਪਹਿਲਾ ਸਵਾਲ ਕੀਤਾ, ਕੌਣ ਸੋ ਮੁਕਤਾ, ਮੁਕਤ ਕੌਣ ਹੈ? ਕੋਈ ਵਿਧੀ ਤਰੀਕਾ ਕੀ ਹੈ ਜੇ ਮੁਕਤ ਹੋ ਜਾਏ? ਕੌਣ ਸੋ ਜੁਗਤਾ, ਜੁੜਨਾ ਕਿੱਦਾਂ ਦਾ ਹੈ? ਪਰਮੇਸ਼ਰ ਨਾਲ ਕਿੱਦਾਂ ਜੁੜਿਆ ਜਾ ਸਕਦਾ ਹੈ? ਕੌਣ ਹੈ ਜਿਹੜਾ ਜੁੜਿਆ ਹੋਇਆ ਹੈ? ਪਰਮਾਤਮਾ ਨਾਲ ਕੌਣ ਜੁੜਿਆ ਹੈ? ਦ੍ਰਿਸ਼ਟਾਂਤ ਦਿੰਦੇ ਨੇ ਕਿ ਮਹਾਤਮਾ ਬੁੱਧ ਨੇ ਬਚਪਨ ਦੇ ਵਿੱਚ ਹੀ ਜੋਤਸ਼ੀ ਦੱਸਦਾ ਸੀ ਵੀ ਵਿਰਕਤ ਹੋ ਜਾਏਗਾ, ਸਾਧੂ ਬਣ ਜਾਏਗਾ। ਜਿਸ ਕਰਕੇ ਪਿਤਾ ਨੇ ਬੜਾ ਸਮਾਂ ਇਹਨੂੰ ਮਹਿਲਾਂ ਵਿੱਚ ਹੀ ਰੱਖਿਆ, ਬਾਹਰ ਕੱਢਿਆ ਹੀ ਨਹੀਂ। ਔਰ ਫਿਰ ਇੱਕ ਵਾਰ ਜਦੋਂ ਬਾਹਰ ਗਏ, ਦੇਖਦੇ ਨੇ ਕੋਈ ਰੋਗੀ ਬੰਦਾ ਬਿਮਾਰ ਹੈ। ਪੁੱਛਿਆ, ਕਦੀ ਬਿਮਾਰ ਦਿਖੇ ਨਹੀਂ ਸੀ, ਕੌਣ ਹੈ? ਕਹਿੰਦੇ ਰੋਗਗ੍ਰਸਤ ਹੈ, ਬਿਮਾਰ ਹੋ ਗਿਆ। ਕਿਸ ਨੂੰ ਰੋਗ ਆਉਂਦਾ? ਕਹਿੰਦੇ ਸਾਰੀ ਦੁਨੀਆ ਦੇ ਹਰ ਬੰਦੇ ਨੂੰ ਰੋਗ ਹੋ ਜਾਂਦਾ। ਫਿਰ ਦੂਸਰੇ ਤੀਸਰੇ ਦਿਨ ਗਏ ਤਾਂ ਕੋਈ ਬਿਰਧ ਆਦਮੀ ਦੇਖਿਆ, ਬਿਰਧ ਵੀ ਨਹੀਂ ਦੇਖਿਆ ਸੀ ਜ਼ਿੰਦਗੀ 'ਚ ਕਦੀ ਕੋਈ। ਇਹ ਕੌਣ ਹੈ? ਕਹਿੰਦੇ ਬਿਰਧ ਹੈ। ਐਸਾ ਕਿਉਂ ਹੈ? ਕਹਿੰਦੇ ਸਾਰੇ ਇਸ ਅਵਸਥਾ ਨੂੰ ਪ੍ਰਾਪਤ ਹੁੰਦੇ ਨੇ, ਜਿੰਨੇ ਵੀ ਇਨਸਾਨ ਨੇ ਅਕਸਰ ਬੁੱਢੇ ਹੋ ਜਾਂਦੇ ਨੇ, ਫਿਰ ਐਸੇ ਰੂਪ ਹੋ ਜਾਂਦਾ, ਤੁਰ ਫਿਰ ਨਹੀਂ ਸਕਦਾ ਠੀਕ ਤਰ੍ਹਾਂ ਦੇ ਨਾਲ, ਸੋਟੀ ਲੈ ਕੇ ਚੱਲਦਾ ਪਿਆ। ਅਗਲੇ ਦਿਨ ਦੇਖ ਲਿਆ ਕਿ ਇੱਕ ਬੰਦੇ ਨੂੰ ਸ਼ਮਸ਼ਾਨ ਘਾਟ ਲੈ ਜਾ ਰਹੇ। ਕਹਿੰਦੇ ਇਹ ਕੀ ਹੈ? ਕਹਿੰਦੇ ਇਹਦੀ ਮ੍ਰਿਤੂ ਹੋ ਗਈ, ਇਹਨੂੰ ਸ਼ਮਸ਼ਾਨ ਘਾਟ ਲੈ ਜਾ ਰਹੇ ਨੇ। ਤੇ ਇਸ ਤਰ੍ਹਾਂ ਇਸ ਬੰਦੇ ਦੀ ਮ੍ਰਿਤੂ, ਕਹਿੰਦੇ ਸਾਰੇ ਸੰਸਾਰ ਦੇ ਹਰ ਜੀਵ ਦੀ ਮ੍ਰਿਤੂ ਹੋ ਜਾਂਦੀ ਹੈ, ਭਾਵੇਂ ਇਨਸਾਨ ਹੈ, ਕੋਈ ਜਲਚਰ ਹੈ, ਥਲਚਰ ਹੈ, ਨਭਚਰ ਹੈ, ਕੈਸਾ ਵੀ ਪ੍ਰਾਣੀ ਹੈ, ਸਭ ਦੀ ਮ੍ਰਿਤੂ ਹੁੰਦੀ ਹੈ। ਡਰ ਗਿਆ ਮਨ ਬੜਾ, ਇੱਦਾਂ ਰੋਗੀ ਵੀ ਹੋ ਜਾਂਦਾ ਬੰਦਾ, ਬਿਰਧ ਵੀ ਹੋ ਜਾਂਦਾ, ਮਰ ਵੀ ਜਾਂਦਾ।
ਵਿਰਕਤ ਹੋਣ ਦਾ ਵਿਚਾਰ ਮਨ 'ਚ ਹੋ ਗਿਆ। ਪਿਤਾ ਨੇ ਦੇਖਿਆ ਇਹਦੇ ਵਿਚਾਰ ਬਦਲਦੇ ਪਏ ਨੇ। ਬਹੁਤ ਸੁੰਦਰ ਰਾਜਕੁਮਾਰੀ ਨਾਲ ਸੰਯੋਗਤਾ ਨਾਲ ਸ਼ਾਦੀ ਕਰਾ ਦੇ, ਯਸ਼ੋਧਰਾ ਨਾਲ। ਯਸ਼ੋਧਰਾ ਪਤਨੀ ਹੈ ਮਹਾਤਮਾ ਬੁੱਧ ਦੀ। ਇੱਕ ਬੇਟਾ ਵੀ ਪੈਦਾ ਹੋ ਗਿਆ ਰਾਹੁਲ। ਵੀ ਮਨ ਇਹਨਾਂ ਦਾ ਲੱਗ ਜਾਏ ਮਹਿਲਾਂ ਦੇ ਵਿੱਚ, ਲੇਕਿਨ ਮਨ ਉਹਦਾ ਵਿਰਕਤ ਹੀ ਰਿਹਾ। ਆਖਰ ਇੱਕ ਦਿਨ ਨਿਕਲ ਗਏ, ਸਾਧੂ ਬਣ ਗਏ। ਬਾਹਰ ਨਿਕਲੇ ਘਰੋਂ, ਪਿੱਪਲ ਦੇ ਪੇੜ ਥੱਲੇ ਬੈਠੇ, ਸਭ ਖਾਣਾ ਪੀਣਾ ਵੀ ਬੰਦ ਕਰ ਦਿੱਤਾ। ਇੱਕ ਚਾਵਲ ਦਾ ਦਾਣਾ ਇੱਕ ਦਿਨ ਚ ਖਾਂਦੇ ਸਨ। ਸਰੀਰ ਬਿਲਕੁਲ ਹੱਡੀਆਂ ਦਾ ਢਾਂਚਾ ਹੀ ਰਹਿ ਗਿਆ। ਔਰ ਫਿਰ ਉੱਥੇ ਕੋਈ ਇਸਤਰੀਆਂ ਜਾ ਰਹੀ ਸਨ ਗਾਉਂਦੇ ਹੋਏ ਵੀ ਜੇ ਸਿਤਾਰ ਨੂੰ ਇੰਨਾ ਢਿੱਲਾ ਨਾ ਛੱਡੋ ਕਿ ਆਵਾਜ਼ ਹੀ ਨਾ ਨਿਕਲੇ, ਇੰਨਾ ਨਾ ਕੱਸ ਦਿਓ ਕਿ ਤਾਰ ਹੀ ਟੁੱਟ ਜਾਏ। ਇੱਥੋਂ ਗਿਆਨ ਹੋ ਗਿਆ ਵੀ ਸਰੀਰ ਨੂੰ ਇੰਨਾ ਕੱਸ ਦਿੱਤਾ ਵੀ ਹੁਣ ਉਸ 'ਚ ਜਾਨ ਹੀ ਨਹੀਂ ਰਹੀ। ਜਿਵੇਂ ਪਰਮੇਸ਼ਰ ਨੂੰ ਯਾਦ ਕਰਨਾ ਹੈ ਤੇ ਸਰੀਰ ਨੂੰ ਆਹਾਰ ਵੀ ਦੇਣਾ ਜ਼ਰੂਰੀ ਹੈ। ਔਰ ਫਿਰ ਇਸ ਤਰ੍ਹਾਂ ਗਿਆਨ ਹੋਇਆ, ਬੋਧ ਗਿਆ ਉਸ ਸਥਾਨ ਵਿੱਚ ਕਿਹਾ ਜਾਂਦਾ ਪਿੱਪਲ ਦਾ ਪੇੜ ਹੈ ਬਹੁਤ ਬੜਾ, ਜਿੱਥੇ ਉਹ ਬੈਠ ਕੇ ਉਹਨਾਂ ਨੇ ਤਪੱਸਿਆ ਸਾਧਨਾ ਕੀਤੀ। ਪਹਿਲਾ ਸਥਾਨ ਵੀ ਉਹਨਾਂ ਨੇ ਕਾਂਸ਼ੀ ਦੇ ਵਿੱਚ ਬਣਾਇਆ ਜਾ ਕੇ ਗਿਆਨ ਉਪਦੇਸ਼ ਦੇਣ ਵਾਸਤੇ। ਇਹਨੂੰ ਜਗ੍ਹਾ ਜਗ੍ਹਾ ਜਾ ਕੇ ਰਟਨ ਕਰਦੇ ਨੇ, ਉਪਦੇਸ਼ ਕਰਦੇ ਨੇ, ਸਭ ਨੂੰ ਭਗਤੀ ਮਾਰਗ 'ਤੇ ਲਗਾਉਂਦੇ ਨੇ। ਬੜੇ ਸਮੇਂ ਬਾਅਦ ਪਾਟਲੀਪੁੱਤਰ ਵਾਪਸ ਆਏ ਤੇ ਜਨਤਾ ਵੀ ਬੜੀ ਪ੍ਰਸੰਨ ਹੋਈ। ਰਾਜ ਦਰਬਾਰ 'ਚ ਬਹੁਤ ਖੁਸ਼ੀਆਂ ਮਨਾਈਆਂ ਗਈਆਂ। ਔਰ ਫਿਰ ਰਾਜਾ ਨੇ ਵੀ, ਮੰਤਰੀਆਂ ਨੇ, ਬਾਕੀ ਸਭਾਸਦ ਸਾਰੇ ਅਮੀਰ ਲੋਕ ਦਰਸ਼ਨ ਵਾਸਤੇ ਆਏ ਤਰ੍ਹਾਂ ਤਰ੍ਹਾਂ ਦੀ ਭੇਟਾ ਲੈ ਕੇ। ਮਹਾਤਮਾ ਬੁੱਧ ਨੂੰ ਸਾਰੇ ਆਪਣੀ ਭੇਟਾ ਦੇ ਰਹੇ ਨੇ, ਨਮਸਕਾਰ ਕਰਦੇ ਪਏ ਨੇ, ਮੱਥਾ ਟੇਕਦੇ ਨੇ। ਮਹਾਤਮਾ ਬੁੱਧ ਵੀ ਸੱਜੇ ਹੱਥ ਨਾਲ ਉਹਨੂੰ ਹੱਥ ਲਾ ਦਿੰਦੇ ਨੇ, ਚੀਜ਼ ਨੂੰ ਵੀ ਰੱਖ ਦੇ, ਸਵੀਕਾਰ ਹੋ ਗਈ। ਬਹੁਤ ਤਰ੍ਹਾਂ ਦੇ ਭੇਟਾ ਲੈ ਕੇ ਲਗਾਤਾਰ ਦਰਸ਼ਨਾਂ ਵਾਸਤੇ ਆ ਰਹੇ ਨੇ ਲੋਕ। ਰਾਜਕੁਮਾਰ ਹੈ। ਔਰ ਫਿਰ ਇੱਕ ਬਿਰਧ ਮਾਈ ਆਈ, ਆ ਕੇ ਉਹਨੇ ਨਮਸਕਾਰ ਕੀਤੀ। ਅੱਧਾ ਅਨਾਰ ਉਹਦੇ ਹੱਥ 'ਚ ਪਕੜਿਆ ਹੋਇਆ। ਕਹਿੰਦੀ ਮੈਂ ਆਪ ਦਾ ਨਾਮ ਸੁਣਿਆ ਵੀ ਆਪ ਆ ਗਏ ਹੋ, ਤੇ ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਉਸੇ ਵੇਲੇ ਹੀ ਇੱਧਰ ਨੂੰ ਆ ਚਲੀ। ਇੱਕ ਅਨਾਰ ਮੈਨੂੰ ਕਿਸੇ ਨੇ ਦਿੱਤਾ ਸੀ, ਮੈਂ ਉਹ ਖਾ ਰਹੀ ਸੀ, ਅੱਧਾ ਮੈਂ ਖਾ ਲਿਆ ਸੀ। ਖਾਂਦੇ ਖਾਂਦੇ ਮੈਨੂੰ ਪਤਾ ਲੱਗਾ ਵੀ ਆਪ ਆਏ ਹੋ, ਤੇ ਮੈਂ ਉਸੇ ਤਰ੍ਹਾਂ ਹੀ ਤੁਹਾਡੇ ਕੋਲ ਆ ਗਈ। ਤੇ ਮੇਰੇ ਕੋਲ ਹੋਰ ਹੈ ਵੀ ਕੁਛ ਨਹੀਂ, ਤੇ ਇਹ ਅਨਾਰ ਅੱਧਾ ਖਾਧਾ ਹੋਇਆ ਮੈਂ ਤੁਹਾਨੂੰ ਭੇਟ ਕਰਦੀ ਹਾਂ।
ਸੁਣਨ ਵਾਲੇ ਨੂੰ ਬੜਾ ਬੁਰਾ ਲੱਗਾ ਵੀ ਬਿਰਧ ਮਾਈ ਹੈ, ਜੂਠਾ ਅਨਾਰ ਇਹਨੂੰ ਦਿੰਦੀ ਮਹਾਤਮਾ ਬੁੱਧ ਨੂੰ। ਤੇ ਸੋਚਿਆ ਮਹਾਤਮਾ ਬੁੱਧ ਕਹਿਣਗੇ ਲੈ ਜਾ ਮਾਈ, ਤੇਰਾ ਜੂਠਾ ਅਨਾਰ ਅਸੀਂ ਥੋੜ੍ਹੀ ਖਾਣਾ। ਲੇਕਿਨ ਮਹਾਤਮਾ ਬੁੱਧ ਨੇ ਦੋਨੋਂ ਹੱਥ ਜੋੜ ਕੇ ਦੋਨੋਂ ਹੱਥਾਂ 'ਚ ਅਨਾਰ ਲੈ ਲਏ, ਬੜੇ ਸਤਿਕਾਰ ਪ੍ਰੇਮ ਨਾਲ ਆਪਣੇ ਕੋਲ ਰੱਖਿਆ। ਜਿਹੜੇ ਮੰਤਰੀ ਬੈਠੇ ਨੇ, ਰਾਜਾ ਬੈਠੇ ਨੇ, ਸਾਰੇ ਨੇ ਬੜੀ ਇਹ ਗੱਲ ਚੁੱਭ ਗਈ, ਇਹ ਕੀ ਕੀਤਾ ਮਹਾਤਮਾ ਬੁੱਧ ਨੇ? ਅਸੀਂ ਇੰਨੇ ਹੀਰੇ ਜਵਾਹਰਾਤ ਚੜਾਏ, ਕਿਹੜੀ ਬੜੀ ਕੀਮਤੀ ਅਸੀਂ ਵਸਤਰ ਚੜਾਏ, ਤੇ ਸਾਨੂੰ ਤਾਂ ਉਹ ਇਸ ਤਰ੍ਹਾਂ ਲਿਆ ਨਹੀਂ ਕੋਈ ਚੀਜ਼ ਇਹਨਾਂ ਨੇ, ਉੱਦਾਂ ਹੀ ਹੱਥ ਲਾ ਕੇ ਜਾਂ ਕਹਿ ਤਾ ਇੱਥੇ ਰੱਖ ਦਿਓ। ਤੇ ਇਹ ਬਿਰਧ ਮਾਈ ਆਏ ਜੂਠਾ ਅਨਾਰ ਲੈ ਕੇ ਤੇ ਦੋ ਹੱਥਾਂ ਨਾਲ ਲੈ ਕੇ ਬੜੇ ਸਤਿਕਾਰ ਨਾਲ ਮਹਾਤਮਾ ਬੁੱਧ ਆਪਣੇ ਕੋਲ ਰੱਖਦੇ ਪਏ ਨੇ। ਪੁੱਛ ਹੀ ਲਿਆ ਅਕਸਰ ਫਿਰ ਵੀ ਇਹ ਕੀ ਮਤਲਬ, ਸਾਨੂੰ ਸਮਝ ਨਹੀਂ ਆਈ। ਮਹਾਤਮਾ ਬੁੱਧ ਕਹਿਣ ਲੱਗੇ, ਦੇਖੋ ਤੁਸੀਂ ਬੜੇ ਬੜੇ ਕੀਮਤੀ ਹਾਰ ਦੁਸ਼ਾਲੇ ਦੇ ਅਧਿਕ ਲੈ ਕੇ ਆਏ, ਪਰ ਤੁਹਾਡੇ ਖਜ਼ਾਨੇ ਭਰੇ ਪਏ ਨੇ। ਜੋ ਤੁਸੀਂ ਲੈ ਕੇ ਆਏ ਤੁਹਾਡੇ 5% 10% ਵੀ ਨਹੀਂ, ਜਿੰਨੇ ਕੀਮਤੀ ਸਮਾਨ ਤੁਹਾਡੇ ਕੋਲ ਮਹਿਲਾਂ 'ਚ ਭਰੇ ਪਏ ਨੇ। ਇਹ ਤਾਂ ਥੋੜ੍ਹਾ ਜਿਹਾ ਤੁਸੀਂ ਸਮਾਨ ਲੈ ਕੇ ਆਏ ਹੋ, ਲੇਕਿਨ ਬਿਰਧ ਮਾਈ ਤੋਂ ਸਾਰਾ ਕੁਛ ਹੀ ਲਿਆਈ ਮੇਰੇ ਵਾਸਤੇ। ਕਹਿੰਦੀ ਹੋਰ ਤਾਂ ਮੇਰੇ ਕੋਲ ਹੈ ਹੀ ਕੁਛ ਨਹੀਂ, ਅਨਾਰ ਮੈਂ ਖਾ ਰਹੀ ਸੀ, ਅੱਧਾ ਅਨਾਰ ਮੈਂ ਇਹੀ ਸੀਗਾ ਹੀ ਲਿਆਈ, ਇਹ ਤਾਂ ਸਾਰਾ ਕੁਝ ਇਹਨੇ ਮੈਨੂੰ ਭੇਟ ਕਰ ਦਿੱਤਾ ਤੇ ਮੈਂ ਜ਼ਰੂਰ ਸਵੀਕਾਰ ਕੀਤਾ, ਕਿਉਂਕਿ ਇਹਨੇ ਸਾਰਾ ਕੁਛ ਹੀ ਮੈਨੂੰ ਭੇਟ ਕਰ ਦਿੱਤਾ। ਇਹਦਾ ਬੜਾ ਵੱਡਾ ਤਿਆਗ ਹੈ, ਆਪਣੇ ਮੂੰਹ ਦੀ ਗ੍ਰਹੀ ਮੈਨੂੰ ਦੇ ਦਿੱਤੀ ਉਸਨੇ। ਤਾਂ ਤੁਸੀਂ ਤਾਂ ਜੋ ਧਨ ਹੈ ਉਸ ਤੋਂ ਥੋੜ੍ਹਾ ਬਹੁਤ ਲੈ ਕੇ ਆਏ ਹੋ, ਤੇ ਇਹ ਤਾਂ ਆਪਣੇ ਮੂੰਹ ਦੇ ਗਰਾਸ ਹੀ ਮੈਨੂੰ ਦੇ ਦਿੱਤਾ ਇਸਨੇ। ਆਪ ਇਹਨੇ ਖਾਣਾ ਸੀ ਅਨਾਰ, ਕਹਿੰਦੀ ਜਿਉਂ ਪਤਾ ਲੱਗਾ ਆਪ ਆਏ ਹੋ ਤਾਂ ਮੈਂ ਅਨਾਰ ਹੀ ਲੈ ਕੇ ਆ ਗਈ, ਆਪ ਦੀ ਸੇਵਾ 'ਚ ਰੱਖ ਦਿੱਤਾ। ਬੜੇ ਪ੍ਰਸੰਨਤਾ ਨਾਲ ਮਹਾਤਮਾ ਬੁੱਧ ਨੇ ਉਹਦਾ ਭੇਟ ਨੂੰ ਸਵੀਕਾਰ ਕੀਤਾ, ਕਿਉਂਕਿ ਇਹਦੇ 'ਚ ਪਿਆਰ ਹੈ, ਸਮਰਪਣ ਹੈ। ਭਗਵਾਨ ਰਾਮ ਭੀਲਣੀ ਬਿਰਧ ਹੈ, ਕਰੂਪ ਇਸਤਰੀ ਹੈ, ਉਹ ਬੇਰ ਖਾ ਖਾ ਕੇ ਦੇਖਦੀ ਹੈ ਕਿਹੜਾ ਬੇਰ ਸਵਾਦ ਹੈ, ਜਿਹੜਾ ਸਵਾਦ ਹੈ ਭਗਵਾਨ ਰਾਮ ਨੂੰ ਦਿੰਦੀ, ਪ੍ਰਭੂ ਇਹ ਖਾਓ, ਇਹ ਬਹੁਤ ਮਿੱਠਾ ਹੈ। ਚੱਖ ਚੱਖ ਕੇ ਬੇਰ ਭਗਵਾਨ ਰਾਮ ਨੂੰ ਦਿੰਦੀ। ਭਗਵਾਨ ਰਾਜਾ ਨੇ, ਭੀਲਣੀ ਸ਼ੂਦਰ ਹੈ, ਛੋਟੀ ਜਾਤ ਦੀ ਹੈ, ਔਰ ਬਿਰਧ ਹੈ, ਕਰੂਪ ਇਸਤਰੀ ਹੈ, ਫਿਰ ਵੀ ਉਹਦੇ ਹੱਥ ਦੇ ਬੇਰ ਬੜੇ ਪ੍ਰੇਮ ਨਾਲ ਖਾ ਰਹੇ ਨੇ, ਆਨੰਦ ਲੈ ਕੇ ਖਾ ਰਹੇ ਨੇ। ਬਲਕਿ ਲక్ష్ਮਣ ਨੂੰ ਦੇਤੇ, ਲక్ష్ਮਣ ਤੂੰ ਵੀ ਖਾ, ਦੇਖ ਕਿੰਨਾ ਪ੍ਰੇਮ ਹੈ, ਕਿੰਨਾ ਸਵਾਦ ਹੈ। ਉਹਨੂੰ ਨਫ਼ਰਤ ਹੋਈ, ਦੇਖੋ ਜੂਠੇ ਬੇਰ ਖਾਈ ਜਾ ਰਹੇ ਨੇ। ਉਹਨੇ ਲੈ ਕੇ ਤਾਂ ਪਿੱਛੇ ਨੂੰ ਸੁੱਟਦੇ, ਖਾਧੇ ਨਹੀਂ, ਲੇਕਿਨ ਇੱਦਾਂ ਦੱਸਿਆ ਵੀ ਹਾਂ ਮੈਂ ਖਾ ਲਏ।
ਉਹੀ ਸੰਜੀਵਨੀ ਬੂਟੀ ਬਣ ਕੇ ਸਨ ਬੇਰ। ਜੇ ਮੂਰਛਿਤ ਹੋਏ ਲక్ష్ਮਣ, ਭਗਵਾਨ ਰਾਮ ਕਹਿਣ ਲੱਗੇ, ਅਗਰ ਉਹ ਤੂੰ ਬੇਰ ਪ੍ਰੇਮ ਦੇ ਖਾ ਲੈਂਦਾ ਨਾ, ਅੱਜ ਇਹ ਸੰਜੀਵਨੀ ਬੂਟੀ ਬਣ ਕੇ ਨਾ ਆਉਂਦੇ ਤੇਰੇ ਵਾਸਤੇ, ਇਹ ਉਹੀ ਬੇਰ ਨੇ। ਤੋ ਇਹ ਪ੍ਰੇਮ ਦੀ ਸ਼ਰਧਾ ਦੇ ਦਿੱਤੀ ਚੀਜ਼ ਜਿਹੜੀ ਹੈ ਇਤਨੀ ਮਹੱਤਵ ਰੱਖਦੀ ਹੈ। ਗੁਰੂ ਨਾਨਕ ਸਾਹਿਬ ਨੂੰ ਮਲਕ ਭਾਗੋ ਨੇ ਬੁਲਾਇਆ, ਆਓ ਭਾਈ ਸਾਡੇ ਭੋਜਨ ਕਰੋ। 36 ਪ੍ਰਕਾਰ ਦੇ ਭੋਜਨ ਬਣਾਏ ਨੇ। ਗੁਰੂ ਨਾਨਕ ਸਾਹਿਬ ਗਏ ਨਹੀਂ। ਦੂਸਰੀ ਵਾਰ ਸੁਨੇਹਾ ਭੇਜਿਆ, ਤੀਸਰੀ ਵਾਰ ਬੰਦੇ ਭੇਜੇ, ਫੜ ਕੇ ਲਿਆਓ। ਹੱਥ ਜੋੜ ਕੇ ਬੰਦੇ ਖੜੇ ਹੋ ਕੇ ਕਹਿੰਦੇ, ਮਹਾਰਾਜ ਸਾਨੂੰ ਹੁਕਮ ਹੈ, ਜੇ ਤੁਸੀਂ ਨਹੀਂ ਚੱਲਦੇ ਤੁਹਾਨੂੰ ਪਕੜ ਕੇ ਲੈ ਜਾਣਾ ਹੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਚੱਲ ਭਾਈ ਲਾਲੋ, ਫਿਰ ਇਹਦਾ ਵੀ ਸੁਧਾਰ ਕਰਨਾ ਹੀ ਪੈਣਾ। ਆ ਗਏ ਗੁਰੂ ਨਾਨਕ ਸਾਹਿਬ, ਥਾਲ ਪਰੋਸ ਕੇ ਅੱਗੇ ਰੱਖਿਆ, ਬੜੀ ਤਰ੍ਹਾਂ ਦੇ ਭੋਜਨ ਨੇ। ਕਹਿਣ ਲੱਗਾ, ਆਪ ਆਉਂਦੇ ਨਹੀਂ, ਇੰਨੇ ਸਵਾਦਿਸ਼ਟ ਭੋਜਨ ਬਣਾਏ ਨੇ, ਸਾਰਾ ਸ਼ਹਿਰ ਬੁਲਾਇਆ ਮੈਂ, ਉਹ ਆਪ ਆ ਨਹੀਂ ਰਹੇ ਸਰ। ਉਹ ਪਤਾ ਲੱਗਿਆ ਆਪ ਦੇ ਕੋਦਰੇ ਦੀ ਰੋਟੀਆਂ ਖਾਂਦੇ ਹੋ, ਇੰਨੇ ਇੱਥੇ ਸਵਾਦਿਸ਼ਟ ਭੋਜਨ ਬਣਾਏ ਨੇ। ਗੁਰੂ ਨਾਨਕ ਸਾਹਿਬ ਕਹਿੰਦੇ, ਤੇਰਾ ਭੋਜਨ ਅਸੀਂ ਕਰ ਨਹੀਂ ਸਕਦੇ। ਕਿਉਂ ਮਹਾਰਾਜ? ਕਿ ਇਹਨਾਂ 'ਚ ਖੂਨ ਨਜ਼ਰ ਆ ਰਿਹਾ ਸਾਨੂੰ। ਕਹਿੰਦੇ ਇੰਨੇ ਸਵਾਦਿਸ਼ਟ ਭੋਜਨ ਪਏ ਨੇ, ਖੂਨ ਕਿੱਥੋਂ ਨਜ਼ਰ ਆ ਰਿਹਾ ਤੁਹਾਨੂੰ? ਕਹਿੰਦੇ ਉਹਦੇ ਭੋਜਨ 'ਚ ਦੁੱਧ ਹੈ, ਤੇਰੇ ਭੋਜਨ 'ਚ ਖੂਨ ਹੈ, ਇਸ ਕਰਕੇ ਅਸੀਂ ਕੋਦਰੇ ਰੋਟੀ ਖਾਂਦੇ ਹਾਂ। ਭਾਈ ਲਾਲੋ ਨੇ ਕਿਹਾ ਵੀ ਜਾ ਆਪਣੀ ਰੋਟੀ ਲੈ ਕੇ ਆ। ਭਾਈ ਲਾਲੋ ਆਪਣੀ ਰੋਟੀ ਲੈ ਕੇ ਆਏ। ਮਹਾਰਾਜ ਨੇ ਦੋਨਾਂ ਹੱਥ 'ਚ ਇੱਕ ਇੱਕ ਰੋਟੀ ਲੈ ਲਈ, ਉਹਦੀ ਪੂਰੀ ਕਚੋਰੀ ਪਕੜੀ ਹੱਥ ਵਿੱਚ, ਜਿਉਂ ਦਬਾਇਆ ਭਾਈ ਲਾਲੋ ਦੀ ਰੋਟੀ 'ਚੋਂ ਦੁੱਧ ਦੀ ਧਾਰਾ ਨਿਕਲੀ ਔਰ ਮਲਕ ਭਾਗੋ ਦੀ ਰੋਟੀ 'ਚੋਂ ਖੂਨ ਨਿਕਲਿਆ। ਡਰ ਗਿਆ ਦੇਖ ਕੇ ਮਲਕ ਭਾਗੋ। ਕਹਿੰਦੇ ਗਰੀਬਾਂ ਦਾ ਖੂਨ ਚੂਸ ਚੂਸ ਕੇ ਤੂੰ ਇਹ ਇੰਨੇ ਭੋਜਨ ਬਣਾਉਂਦਾ ਹੈ। ਉਹਦੀ ਕਿਰਤ ਕਮਾਈ ਹੈ, ਸੱਚੀ ਸੁੱਚੀ ਕਮਾਈ ਹੈ, ਜਿਸ ਕਰਕੇ ਉਹਦੇ ਭੋਜਨ 'ਚ ਦੁੱਧ ਨਿਕਲਦਾ। ਤੂੰ ਗਰੀਬਾਂ ਨੂੰ ਲੁੱਟ ਲੁੱਟ ਕੇ ਧਨ ਇਕੱਠਾ ਕੀਤਾ, ਇਸ ਕਰਕੇ 'ਚ ਖੂਨ ਨਿਕਲਦਾ। ਤੇ ਗੁਰੂ ਨਾਨਕ ਸਾਹਿਬ ਦੀ ਕੋਦਰੀ ਰੋਟੀਆਂ ਬੜੇ ਪ੍ਰੇਮ ਨਾਲ ਖਾਂਦੇ ਨੇ, ਮਲਕ ਭਾਗੋ ਦਾ ਭੋਜਨ ਨਹੀਂ ਕੀਤਾ। ਕ੍ਰਿਸ਼ਨ ਭਗਵਾਨ ਦੁਰਯੋਧਨ ਦੇ ਘਰ ਨਹੀਂ ਰਹੇ, ਬਿਦਰ ਦੇ ਘਰ ਚਲੇ ਗਏ। ਸਵੇਰੇ ਆਏ, ਦੁਰਯੋਧਨ ਕਹਿੰਦਾ ਮੈਂ ਇੰਨੇ ਸੁੰਦਰ ਮਹਿਲ ਤੁਹਾਡੇ ਵਾਸਤੇ ਸਜਾ ਕੇ ਰੱਖਿਆ ਸੀ, ਦੁਸ਼ਾਸਨ ਦਾ ਮਹਿਲ ਤੁਹਾਡੇ ਰਹਿਣ ਵਾਸਤੇ, 36 ਪ੍ਰਕਾਰ ਦੇ ਭੋਜਨ ਬਣਾਏ ਸਨ, ਪਰ ਆਏ ਨਹੀਂ, ਬਿਦਰ ਦੇ ਘਰ ਚਲੇ ਗਏ।
ਬਿਦਰ ਦਾਸੀ ਪੁੱਤਰ ਹੈ, ਉਹਦੇ ਘਰ ਜਾ ਕੇ ਅਲੂਣਾ ਸਾਗ ਖਾਧਾ, ਕੇਲੇ ਦੇ ਛਿੱਲੜ ਖਾਧੇ, ਰਾਤ ਨੂੰ ਸੌ ਵੀ ਨਹੀਂ ਸਕੇ। ਤੇ ਇੱਥੇ ਏਡੇ ਸੁੰਦਰ ਮਹਿਲ ਬਣਾਏ ਸਨ ਤੁਹਾਡੇ ਵਾਸਤੇ। ਮਹਾਰਾਜ ਫਰਮਾਨ ਕਰਨ ਲੱਗੇ, ਰਾਜਨ ਕੌਣ ਤੁਮਾਰੇ ਆਵੇ, ਐਸੋ ਭਾਵ ਬਿਦਰ ਕੋ ਦੇਖਿਓ ਉਹ ਗਰੀਬ ਮੋਹਿ ਭਾਵੇ। ਹਸਤੀ ਦੇਖ ਭਰਮ ਤੇ ਭੂਲਾ, ਸ਼੍ਰੀ ਭਗਵਾਨ ਨਾ ਜਾਣਿਆ। ਤੂੰ ਮੈਨੂੰ ਭਗਵਾਨ ਹੀ ਨਹੀਂ ਜਾਣਿਆ। ਤੁਮਰੋ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ। ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਣ ਬਿਹਾਣੀ। ਕਹਿੰਦੇ ਉਹ ਜਿਹੜਾ ਤੂੰ ਕਹਿੰਦਾ ਲੂਣਾ ਸਾਗ, ਕਹਿੰਦੇ ਐਡਾ ਸਵਾਦ ਸੀ, ਉਹ ਖੀਰ ਵਰਗਾ ਸੀ। ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਣ ਬਿਹਾਰੀ। ਕਬੀਰ ਕੋ ਠਾਕਰ ਅਨੰਦ ਮਨੋਦੀ, ਜਾਤ ਨਾ ਕਾਹੂ ਕੀ ਮਾਨੀ। ਕਹਿੰਦੇ ਅਸੀਂ ਤਾਂ ਜਾਤ ਪਾਤ ਨਹੀਂ ਮੰਨਦੇ, ਅਸੀਂ ਪ੍ਰੇਮ ਦੇਖਦੇ ਹਾਂ ਵੀ ਕਿਹੜਾ ਜੁੜਿਆ ਸਾਡੇ ਨਾਲ। ਅਸੀਂ ਤਾਂ ਇਕੱਲਾ ਪ੍ਰੇਮ ਦੇਖ ਕੇ ਜਾਂਦੇ ਹਾਂ। ਤੇਰੇ ਕੋਲ ਰਹਿੰਦੇ ਰਾਤ ਨੂੰ ਕੋਈ ਚੁਗਲੀ ਨਿੰਦਾ ਕਰਦਾ ਰਹਿੰਦਾ, ਅਸੀਂ ਉਹਦੇ ਘਰ ਰਹੇ, ਰਾਤ ਨੂੰ ਸਤਸੰਗ ਕਰਦੇ ਰਹੇ, ਸਾਰੀ ਰਾਤ ਸਤਸੰਗ ਹੁੰਦਾ ਰਿਹਾ, ਆਨੰਦ ਹੁੰਦਾ ਰਿਹਾ। ਤੇ ਉਹ ਸਾਨੂੰ ਜਿਹੜੇ ਸਾਗ ਸਵਾਦ ਆਇਆ, ਉਸ ਨਾਲ ਉਹਨੇ ਸਾਨੂੰ ਕੇਲੇ ਦੇ ਛਿੱਲੜ ਖਵਾਏ, ਬੜਾ ਹੀ ਆਨੰਦ ਆਇਆ ਉਹਨਾਂ 'ਚ, ਕਿਉਂ ਪ੍ਰੇਮ ਸੀ ਉਹਦੇ 'ਚ। ਤੇ ਉਸੇ ਤਰ੍ਹਾਂ ਹੀ ਮਹਾਤਮਾ ਬੁੱਧ ਅਨਾਰ ਲੈਂਦੇ ਨੇ, ਕਹਿੰਦੇ ਇਸ 'ਚ ਬੜਾ ਆਨੰਦ ਹੈ, ਕਿਉਂ ਉਸਨੇ ਸਮਰਪਣ ਕਰਤਾ, ਸਾਰਾ ਕੁਛ ਹੀ ਸਾਨੂੰ ਭੇਟ ਕਰ ਦਿੱਤਾ। ਕਿ ਇਹੋ ਜਿਹੇ ਬੰਦੇ ਜੁੜੇ ਹੁੰਦੇ ਨੇ ਪਰਮੇਸ਼ਰ ਨਾਲ। ਇਸ ਕਰਕੇ ਮਹਾਰਾਜ ਕਹਿੰਦੇ ਕਿਹੜੇ ਮੁਕਤ ਕਿਹੜੇ ਨੇ ਤੇ ਜੁੜੇ ਕਿਹੜੇ ਨੇ, ਕੌਣ ਸ ਮੁਕਤਾ ਕੌਣ ਸ ਜੁਗਤਾ। ਤੇ ਪੰਜਵੇਂ ਪਾਤਸ਼ਾਹ ਫਰਮਾਨ ਕਹਿੰਦੇ ਇਹੋ ਜਿਹੇ ਬੰਦੇ ਜੁੜੇ ਨੇ ਪਰਮੇਸ਼ਰ ਨਾਲ, ਜਿਹੜਾ ਤਨ ਮਨ ਧਨ ਸਭ ਅਰਪਣ ਕਰ ਦਿੰਦੇ ਨੇ। ਐਸੇ ਪਰਮੇਸ਼ਰ ਨਾਲ ਜੁੜੇ ਹੋਏ ਇਹ 24 ਸਵਾਲਾਂ ਦੇ ਜਵਾਬ ਪੰਜਵੇਂ ਪਾਤਸ਼ਾਹ ਵਾਰੀ ਵਾਰੀ ਦਿੰਦੇ ਨੇ, ਜਿਸ ਫਰਮਾਨ ਕਰਦੇ ਨੇ ਗੁਰਮੁਖ ਮੁਕਤਾ ਗੁਰਮੁਖ ਜੁਗਤਾ। ਕੌਣ ਜੁੜਿਆ? ਗੁਰਮੁਖ ਮੁਕਤਾ ਹੈ। ਗੁਰਮੁਖ ਜਿਹੜੇ ਨੇ ਉਹੀ ਮੁਕਤ ਹੁੰਦੇ ਨੇ, ਤੇ ਜਿਹੜੇ ਗੁਰਮੁਖ ਨੇ ਉਹੀ ਜੁੜੇ ਹੁੰਦੇ ਨੇ, ਜਿਹੜੇ ਗੁਰੂ ਦੇ ਵਿਚਾਰਾਂ ਨਾਲ ਚੱਲਦੇ ਨੇ, ਆਪਣੀ ਮੱਤ ਨਾਲ ਨਹੀਂ ਚੱਲਦੇ, ਗੁਰੂ ਦੀ ਮੱਤ ਨਾਲ ਚੱਲਦੇ ਨੇ ਤੇ ਆਪਣੇ ਆਪ ਨੂੰ ਅਰਪਣ ਕਰਦੇ ਨੇ ਵੀ ਸਭ ਕੁਛ ਤੇਰਾ ਪਰਮੇਸ਼ਰ, ਤਨ ਮਨ ਧਨ ਸਭ ਅਰਪਣ ਕੀਤਾ ਹੋਇਆ। ਕਹਿੰਦੇ ਇਹੋ ਜਿਹੇ ਜਿਹੜੇ ਗੁਰਮੁਖ ਨੇ ਉਹ ਪਰਮੇਸ਼ਰ ਨਾਲ ਜੁੜੇ ਹੁੰਦੇ ਨੇ। ਤੇ ਸਾਰਿਆਂ ਨੇ ਮਹਾਤਮਾ ਬੁੱਧ ਜਵਾਬ ਦਿੰਦੇ, ਦੇਖੋ ਉਸਦਾ ਪ੍ਰੇਮ ਹੈ ਔਰ ਅਸੀਂ ਇਹਦਾ ਲਿਆਇਆ ਨਾਲ ਬੜੇ ਪ੍ਰੇਮ ਨਾਲ ਛਕਾਂਗੇ, ਕਿਉਂਕਿ ਇਹਦੇ 'ਚ ਪ੍ਰੇਮ ਹੈ, ਸ਼ਰਧਾ ਹੈ, ਸਮਰਪਣ ਹੈ। ਤੇ ਜਿਹਦੇ ਇਹ ਚੀਜ਼ਾਂ ਹੋਣ ਉਹ ਪਰਮੇਸ਼ਰ ਨਾਲ ਜੁੜਿਆ ਹੁੰਦਾ।
ਤੇ ਇਸ ਤਰ੍ਹਾਂ ਨਾਲ ਜਿਹੜੇ ਇੱਛਾ ਲੈ ਕੇ ਆਉਂਦੇ ਨੇ ਪ੍ਰਭੂ ਦੇ ਚਰਨਾਂ 'ਚ, ਉਹਨਾਂ ਦੇ ਸਾਰੇ ਕਾਰਜ। ਹੁਣ ਸੱਤਵੇਂ ਪਾਤਸ਼ਾਹ ਦਰਬਾਰ 'ਚ ਬੈਠੇ ਨੇ। ਮਾਈ ਨੇ ਯਾਦ ਕੀਤਾ ਵੀ ਮੇਰੀ ਬਿਰਧ ਅਵਸਥਾ ਹੋ ਗਈ ਹੈ, ਭੋਜਨ ਕਰਾਉਣਾ ਚਾਹੁੰਦੇ ਮੈਂ ਮਹਾਰਾਜ ਨੂੰ। ਸਾਰੇ ਸੰਗਤਾਂ ਦੇ ਲੋਕ ਜਾਂਦੇ ਨੇ, ਬੇਨਤੀ ਕਰਦੇ ਨੇ, ਸਾਰੀ ਸੰਗਤ ਨਾਲ ਜਾਂਦੀ, ਉਹਨਾਂ ਦੇ ਘਰ ਲੰਗਰ ਛਕਦੇ ਨੇ, ਉਹਨਾਂ ਘਰ ਚਰਨ ਪਾਉਂਦੇ ਨੇ। ਤੇ ਮੇਰੀ ਤਾਂ ਐਸੀ ਹੈ ਨਹੀਂ ਅਵਸਥਾ ਮੈਂ ਸਾਰੀ ਸੰਗਤ ਨੂੰ ਘਰ ਬੁਲਾ ਸਕਾਂ, ਨਾ ਮੇਰੇ ਕੋਲ ਨਾ ਸਥਾਨ ਹੈ, ਨਾ ਇੰਨਾ ਹੀ ਪੈਸਾ ਹੀ ਹੈ। ਫਿਰ ਮੇਰੇ ਮਨ 'ਚ ਬੜੀ ਇੱਛਾ ਕਿ ਮਹਾਰਾਜ ਨੂੰ ਲੰਗਰ ਛਕਾਵਾਂ ਜ਼ਰੂਰ। ਰੋਟੀ ਬਣਾਈ, ਪ੍ਰਸ਼ਾਦਾ ਬੜੇ ਪ੍ਰੇਮ ਨਾਲ, ਸੁੱਚਾ ਪੌਣਾ ਲਿਆ, ਉਸ ਬੰਨਿਆ ਨਾਲ ਘਿਓ ਸ਼ੱਕਰ ਮਿਲਾ ਕੇ ਲੈ ਲਈ, ਪ੍ਰਸ਼ਾਦਾ ਲੈ ਕੇ ਚੱਲ ਪਈ। ਸੋਚਦੀ ਜਾਂਦੀ ਮੇਰਾ ਪ੍ਰਸ਼ਾਦਾ ਕਿੱਦਾਂ ਛਕਣਗੇ ਮਹਾਰਾਜ। ਸੋਚਦੇ ਉਹ ਅਰਦਾਸੀਆ ਲੈ ਕੇ ਚੀਜ਼ ਰੱਖ ਦੂਗਾ ਪਾਸੇ, ਠੀਕ ਹੈ ਮਾਈ ਤੇਰੀ ਅਰਦਾਸ ਹੋ ਜਾਏਗੀ। ਇਹ ਕੁਛ ਹੀ ਕਰਦੇ ਨੇ ਸਾਰੇ, ਮੈਨੂੰ ਤਾਂ ਮਹਾਰਾਜ ਤੱਕ ਜਾਣ ਹੀ ਨਹੀਂ ਦੇਣਾ ਇਹਨਾਂ ਨੇ। ਲੇਕਿਨ ਸੋਚਦੀ ਮੈਂ ਤਾਂ ਇੱਛਾ ਮੇਰੀ ਇਹੀ ਹੈ ਕਿ ਮਹਾਰਾਜ ਮੇਰੇ ਪ੍ਰਸ਼ਾਦਾ ਛਕਣ। ਬਸ ਐਸੀ ਖਿੱਚ ਪਈ, ਮਹਾਰਾਜ ਇੱਕਦਮ ਉੱਠੇ ਸਿੰਘਾਸਨ ਤੋਂ, ਫਟਾਫਟ ਘੋੜੇ ਦੇ ਸਵਾਰ ਹੋ ਕੇ ਮਾਈ ਕੋਲ ਜਾ ਪਹੁੰਚੇ। ਉਹ ਸੰਗਤ ਦੇਖਦੀ ਰਹੀ, ਇੱਕਦਮ ਮਹਾਰਾਜ ਕਿੱਥੇ ਚਲੇ ਗਏ। ਮਗਰ ਮਗਰ ਦੌੜੇ ਸੇਵਾਦਾਰ, ਕਈ ਹੋਰ ਧਨਾਢ ਬੰਦੇ ਵੀ ਸਨ ਜਿਹੜੇ ਸੇਵਕ ਸਨ। ਮਹਾਰਾਜ ਕਹਿੰਦੇ ਲਿਆ ਮਾਤਾ ਛੇਤੀ ਕਰ ਪ੍ਰਸ਼ਾਦਾ ਦੇ, ਭੁੱਖ ਲੱਗ ਰਹੀ। ਖੜੀ ਸੀ ਮਾਈ ਪੇੜ ਥੱਲੇ, ਸੋਚਦੀ ਮੈਂ ਜਾਵਾਂਗੀ, ਕਿੱਦਾਂ ਕਰਾਂਗੀ, ਕੀ ਬੋਲਾਂਗੀ, ਵਿਚਾਰਾਂ ਕਰਦੀ ਸੀ। ਇੱਕਦਮ ਤੜਪ ਗਈ ਵੀ ਕੀ ਹੋ ਗਿਆ। ਪ੍ਰਸ਼ਾਦਾ ਛੇਤੀ ਨਾਲ ਪੌਣਾ ਦੇ ਦਿੱਤਾ ਮਹਾਰਾਜ ਨੂੰ, ਉਹ ਘਿਓ ਸ਼ੱਕਰ ਮਿਲੀ ਗੋਲੀ ਫੜਾਤੀ। ਮੈਂ ਬੜੇ ਪ੍ਰੇਮ ਨਾਲ ਘੋੜੇ ਤੇ ਬੈਠੇ ਬੈਠੇ ਛਕ ਕੇ ਮਾਈ ਨੂੰ ਨਿਹਾਲ ਕਰਤਾ। ਸਾਰੀ ਸਦਰਾਂ ਉਹਦੀ ਪੂਰੀਆਂ ਕਰਤੀਆਂ। ਜੁੜੇ ਹੋਏ ਨੇ, ਜਿੱਥੇ ਮਹਾਰਾਜ ਆਪ ਪਹੁੰਚ ਜਾਂਦੇ ਨੇ, ਜੁੜੇ ਬੰਦੇ ਉਹ ਹੁੰਦੇ ਨੇ। ਦੂਸਰੇ ਤੀਸਰੇ ਦਿਨ ਜਦ ਬਾਹਰ ਗਏ, ਕੋਈ ਧਨਾਢ ਬੰਦਾ ਬੜੇ ਸੋਹਣੇ ਭੋਜਨ ਬਣਾ ਕੇ ਲਿਆਇਆ। ਉਹ ਸੋਚਦਾ ਵੀ ਘੋੜੇ 'ਤੇ ਖਾ ਲੈਂਦੇ ਨੇ ਤਾਂ ਮਹਾਰਾਜ। ਕਹਿੰਦਾ ਮਹਾਰਾਜ ਮੈਂ ਬੜੇ ਸਵਾਦਿਸ਼ਟ ਭੋਜਨ ਆਪਸੇ ਲੈ ਕੇ ਆਇਆ। ਮਹਾਰਾਜ ਕਹਿੰਦੇ ਇੱਦਾਂ ਕਿੱਦਾਂ ਪ੍ਰਸ਼ਾਦਾ ਛਕੀਦਾ? ਉਹਦੇ ਚੱਲਾਂਗੇ, ਹੱਥ ਪੈਰ ਮੂੰਹ ਧੋ ਕੇ ਬੈਠਾਂਗੇ, ਮਹਾਰਾਜ ਦੇ ਭੋਗ ਲਗਾਵਾਂਗੇ, ਫਿਰ ਛਕਾਂਗੇ, ਇੱਦਾਂ ਥੋੜ੍ਹੀ ਪ੍ਰਸ਼ਾਦਾ ਛਕੀਦਾ। ਕਹਿੰਦੇ ਮਹਾਰਾਜ ਉਸ ਦਿਨ ਤਾਂ ਤੁਸੀਂ ਇੱਦਾਂ ਛਕ ਲਿਆ। ਕਹਿੰਦੇ ਉਹ ਪ੍ਰੇਮ ਦੀ ਰੋਟੀ ਸੀ, ਉਹ ਭੋਜਨ ਨਹੀਂ, ਉਹ ਪ੍ਰੇਮ ਦੀ ਰੋਟੀ ਸੀ।
ਤੇ ਪ੍ਰੇਮ ਦੀ ਰੋਟੀ ਵਾਸਤੇ ਨੇਮ ਨਹੀਂ ਹੁੰਦਾ। ਇਹ ਪ੍ਰਸ਼ਾਦਾ ਛਕਾਂਗੇ ਤੇ ਨੇਮ ਨਾਲ ਛਕਾਂਗੇ। ਉਹ ਪ੍ਰੇਮ ਦੀ ਰੋਟੀ ਸੀ, ਉਹ ਜੁੜੇ ਹੋਏ ਹੁੰਦੇ ਨੇ, ਉਹਨਾਂ ਨੂੰ ਕਹਿੰਦੇ ਜੁੜੇ ਹੋਏ।
ਵਾਹਿਗੁਰੂ।
ਇਸ ਕਰਕੇ ਮਹਾਰਾਜ ਪੰਜਵੇਂ ਪਾਤਸ਼ਾਹ ਜਵਾਬ ਦਿੰਦੇ ਨੇ, ਗੁਰਮੁਖ ਮੁਕਤਾ ਗੁਰਮੁਖ ਜੁਗਤਾ। ਜਿਹੜੇ ਗੁਰਮੁਖ ਹੁੰਦੇ ਨੇ, ਉਹ ਪਰਮੇਸ਼ਰ ਨਾਲ ਜੁੜੇ ਹੁੰਦੇ ਨੇ ਤੇ ਇਹਦੇ ਤੋਂ ਅਰਦਾਸ ਬੇਨਤੀ ਕਰਦੇ ਨੇ, ਉਹਨਾਂ ਦੇ ਕਾਰਜ ਪੂਰੇ।